सत सर। सत जी मेरा काम थोड़ा अर्जेंट करा दोगे प्लीज हां जी, हाँ जी, बैठो प्लीज हाँ जी हांजी हो तोड़ा काम थैंक यू सर ये थोड़ी थोड़ी सेवा यह थोड़े लिये थोड़ा चाह पानी ये कर रहे सर थानू नहीं पता रिश्वत देना जुर्म है क्यों मजाक कर रहे हो सर तो ਰਿਸ਼ਵਤ ਤੋਂ ਬਿਨਾ ਤਾਂ ਸਰਕਾਰੀ ਕੰਮ ਹੋਣੇ ਨਾ ਮੁਮਕਿਨ ਆ। ਇਹ ਤੁਹਾਡਾ ਭਲੇਖਾ ਹੈ। ਮਾਨ ਸਰਕਾਰ ਦੇ ਰਾਜ ਚ ਹਰ ਕੰਮ ਮੁਮਕਿਨ ਹੈ। ਮੈਂ ਸਮਝਿਆ ਨਹੀਂ ਸਰ। ਇਹ ਸਮਝਣ ਲਈ ਤੁਹਾਨੂੰ ਮਾਨ ਸਰਕਾਰ ਦੀ ਐਂਟੀ ਕ腐ਪਸ਼ਨ ਪਾਲਿਸੀ ਨੂੰ ਜਾਣਨਾ ਪਵੇਗਾ। ਭਾਈ ਉਹ ਦਿਨ ਗਏ ਜਦੋਂ ਸਰਕਾਰੀ ਦਫਤਰ ਚਾਹ ਪਾਣੀ ਲੈ ਕੇ ਕੰਮ ਕਰਦੇ ਸੀ। ਨਾਲੇ ਜੇ ਕੋਈ ਸਰਕਾਰੀ ਮੁਲਾਜ਼ਮ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ ਤਾਂ ਤੁਸੀਂ ਉਹਦੀ ਰਿਕਾਰਡਿੰਗ ਕਰਕੇ ਐਂਟੀ ਕ腐ਪਸ਼ਨ ਨੰਬਰ ਤੇ ਪੇਚ ਸਕਦੇ ਹੋ। ਉਸ ਸੋਭਾ ਦੀ ਜ਼ਿੰਮੇਵਾਰੀ ਤਾਂ ਮਾਨ ਸਰਕਾਰ ਦੀ ਤੁਹਾਡਾ ਕੰਮ ਕਰਕੇ ਦੇਣਾ ਸਾਡਾ ਫਰਜ ਹੈ ਸਰ ਤੇ ਅਸੀਂ ਆਪਣੇ ਫਰਜ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ ਤੇ ਹਰ ਸਰਕਾਰੀ ਦਰਬਾਰ ਨੂੰ ਰਿਸ਼ਵਤ ਮੁਕਤ ਬਣਾਵਾਂਗੇ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਜੇ ਤੁਹਾਡੇ ਤੋਂ ਕੋਈ ਰਿਸ਼ਵਤ ਮੰਗਦਾ ਹੈ ਜਾਂ ਤੁਹਾਨੂੰ ਕਹਿੰਦਾ ਕਿ ਕੰਮ ਤੇਰਾ ਮੈਂ ਤਾਂ ਕਰਾਉਂਗਾ ਪਹਿਲਾਂ ਮੈਨੂੰ ਆ ਕਮਿਸ਼ਨ ਦੇ ਤਾਂ ਉਹਨੂੰ ਮਨਾ ਨਾ ਕਰਿਓ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜ ਦਿਓ ਤੇ ਜਿਹੜਾ ਵੀ ਦੋਸ਼ੀ ਪਾਇਆ ਗਿਆ ਉਹਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ